ਨਗਰ ਕੌਂਸਲ ਸੁਜਾਨਪੁਰ ਦੇ ਵੱਲੋਂ ਵਾਰਡ ਨੰਬਰ ਪੰਦਰਾਂ ਦੇ ਵਿੱਚ ਲੱਖਾਂ ਦੀ ਲਾਗਤ ਨਾਲ ਕਰਵਾਇਆ ਗਿਆ ਪੀਣ ਵਾਲੇ ਪਾਣੀ ਦਾ ਬੋਰ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਮੀਰ ਠਾਕੁਰ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਨਾਲ ਜੂਝਣਾ ਪੈ ਰਿਹਾ ਸੀ, ਪਰ ਨਗਰ ਕੌਂਸਲ ਦੇ ਧਿਆਨ ਦੇ ਵਿੱਚ ਲਿਆਉਣ ਤੋਂ ਬਾਅਦ ਨਗਰ ਕੌਂਸਲ ਸੁਜਾਨਪੁਰ ਨੇ ਪਿੰਡ ਦੇ ਵਿੱਚ ਬੋਰ ਕਰਵਾ ਦਿੱਤਾ, ਜਿਹਦੇ ਚਲਦੇ ਹੁਣ ਪਿੰਡ ਦੇ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਦੇ ਨਾਲ ਜੂਝਣਾ ਨਹੀਂ ਪਵੇਗਾ। ਵਾਰਡ ਦੇ ਐਮਸੀ ਬੰਟੀ ਕੁਮਾਰ ਵੱਲੋਂ ਲੋਕਾਂ ਦੀ ਸਿਹਤ ਸਹੂਲਤ ਦਾ ਧਿਆਨ ਰੱਖਣ ਲਈ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕੀਤੇ ਜਾ ਰਹੇ ਨੇ, ਕਿਉਂਕਿ ਲੋਕਾਂ ਨੇ ਉਹਨਾਂ ਨੇ ਦੱਸਿਆ ਕਿ ਸਾਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਨਾਲ ਜੂਝਣਾ ਪੈ ਰਿਹਾ। ਉਹਨਾਂ ਨੇ ਨਗਰ ਕੌਂਸਲ ਦੇ ਵਿੱਚ ਜਾ ਕੇ ਪ੍ਰਧਾਨ ਨਾਲ ਗੱਲਬਾਤ ਕੀਤੀ ਤਾਂ ਪ੍ਰਧਾਨ ਨੇ ਵੀ ਲੋਕਾਂ ਦੀ ਸਮੱਸਿਆ ਨੂੰ ਧਿਆਨ 'ਚ ਰੱਖਦੇ ਹੋਏ ਬੋਰ ਕਰਵਾ ਦਿੱਤਾ। ਲੋਕਾਂ ਨੇ ਵੀ ਤਹਿ ਦਿਲੋਂ ਐਮਸੀ ਬੰਟੀ ਕੁਮਾਰ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸਮੀਰ ਠਾਕੁਰ ਦਾ ਵੀ ਬਹੁਤ ਹੀ ਯੋਗਦਾਨ ਹੈ, ਜੋ ਕਿ ਪਿੰਡ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਰਹਿੰਦਾ ਹੈ ਅਤੇ ਕਿਸੇ ਪ੍ਰਕਾਰ ਦੀ ਵੀ ਸਮੱਸਿਆ ਆਉਂਦੀ ਹੈ ਤਾਂ ਉਹ ਉਸੇ ਵੇਲੇ ਹੱਲ ਕਰਵਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਕਿ ਅੱਜ ਪਾਣੀ ਦੀ ਸਮੱਸਿਆ ਦਾ ਹੱਲ ਕਰਵਾਇਆ ਹੈ।
ਮੇਰਾ ਨਾਮ ਠਾਕੁਰ ਸਮੀਰ ਸਿੰਘ ਜੀ ਹੈ ਜੀ। ਮੈਂ ਵਾਰਡ ਪੰਦਰਾਂ ਦਾ ਨਿਵਾਸੀ ਹਾਂ। ਸਾਡੇ ਪਿੰਡ ਪਿਛਲੇ ਪੰਦਰਾਂ ਦਿਨਾਂ ਤੋਂ ਲਗਾਤਾਰ ਪਾਣੀ ਦੀ ਸਮੱਸਿਆ ਸੀ, ਜੋ ਕਿ ਟੈਂਕ ਦੇ ਰੂਪ ਦੇ ਵਿੱਚ ਪੂਰੀ ਕੀਤੀ ਜਾ ਰਹੀ ਸੀ। ਤੇ ਇਹ ਬੋਰ ਜਿਹੜਾ ਮੇਰੇ ਹਿਸਾਬ ਨਾਲ ਅੱਜ ਤੋਂ ਦਸ ਸਾਲ ਪਹਿਲੇ ਹੋਇਆ ਸੀ ਤੇ ਜਿਹੜਾ ਵਰਤਿਆ ਨਹੀਂ ਜਾ ਰਿਹਾ ਸੀ, ਡੇਢ ਸੌ ਫੁੱਟ ਡੂੰਘਾ ਬੋਰ ਹੈ। ਔਰ ਇਹਦੇ ਇੱਕ ਵਾਰੀ ਕਹਿਣ ਤੇ ਪਿੰਡ ਵਾ- ਵਾਲਿਆਂ ਵੱਲੋਂ ਸਿਆਮਪੁਰ ਕਮੇਟੀ ਨੇ ਇੱਕ ਦਿਨ 'ਚ ਹੀ ਮੋਟਰ ਲਵਾਤੀ ਹੈ। ਆਪਾਂ ਕਮੇਟੀ ਦਾ ਬਹੁਤ ਬਹੁਤ thanks ਕਰਦੇ ਹਾਂ, ਸ਼੍ਰੀਮਤੀ ਅਨੁਰਾਧਾ ਬਾਲ- ਬਾਲੀ ਜੀ ਦਾ ਬਹੁਤ ਬਹੁਤ thanks ਕਰਦੇ ਹਾਂ, ਮਹਿੰਦਰ ਬਾਲੀ ਜੀ ਦਾ ਬਹੁਤ ਬਹੁਤ thanks ਕਰਦੇ ਹਾਂ ਪਿੰਡ ਵਾਲੇ ਸਾਰੇ। ਸੀ ਅਹ ਬੰਟੀ ਜੀ ਆ, ਉਹਨਾਂ ਤੇ ਮੇਰੇ ਕਹਿਣ ਤੇ ਜਿਹੜਾ ਕਮੇਟੀ ਨੇ ਇੱਕ ਦਿਨ ਚ ਬੋਰ ਲਾਤਾ, ਉਹਦਾ ਵੀ ਬਹੁਤ ਬਹੁਤ thanks.
ਕਿੰਨਾ ਕੁ ਫਾਇਦਾ ਹੋ ਸਕਦਾ ਬੋਰ ਨੂੰ?
ਇਹ ਬੋਰ ਨਾਲ ਬਹੁਤ ਫਾਇਦਾ ਜੀ। ਪੰਜ ਦੀ ਦੇ ਨਾਲ ਮੋ- ਅਹ ਮੋਟਰ ਲਾਈ ਹੈ ਪੂਰੇ ਪਿੰਡ ਨੂੰ, ਮਤਲਬ ਕਿ ਜਿੰਨੇ ਸਾਡੇ ਘਰ ਪੈਂਦੇ ਆ ਅਹ, ਅਹ, ਸਾਡੇ ਹਲਕਾ ਛੋਟੇ ਭਲਵਾਲ ਦੇ ਵਿੱਚ, ਸਾਰੇ ਘਰਾਂ ਨੂੰ ਬਹੁਤ ਜ਼ਿਆਦਾ ਸੁਵਿਧਾ ਮਿਲਦੀ ਹੈ। ਇਹਦਾ ਇੱਥੇ ਹੀ ਆਟੋ ਕੱਟ ਵੀ ਇੱਥੇ ਹੀ ਹੈ, ਕਨੈਕਸ਼ਨ ਵੀ ਦੇ ਦਿੱਤਾ ਉਹਨਾਂ ਨੇ। ਔਰ ਜਿੰਨੇ ਵੀ ਕਮੇਟੀ ਦੇ ਇੱਥੇ ਮੁਲਾਜ਼ਮ ਆਏ, ਇਹਦਾ ਵੀ ਬਹੁਤ ਬਹੁਤ thanks. ਇਹਨਾਂ ਇੱਥੇ ਬਹੁਤ ਇੱਕ ਦਿਨ ਚ ਹੀ ਸਾਰਾ ਕੰਮ ਕਰਾਤਾ।